ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab channel ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ ਤੇ ਬਲੌਗ ਆਪਾਂ ਸਟਾਰਟ ਕਰ ਦਿੱਤਾ ਜੀ। ਬਲੌਗ ਜਿਹੜਾ ਹੈਗਾ ਟਾਈਮ ਦੁਪਹਿਰ ਦਾ ਹੈਗਾ, ਠੀਕ ਹੈ ਜੀ। ਦੁਪਹਿਰ ਵੇਲੇ ਜਿਹੜਾ ਹੈਗਾ ਸੀਗਾ, ਕੁਛ ਮਨ ਨਹੀਂ ਸੀ ਕਰਦਾ ਖਾਣ ਨੂੰ, ਤੇ ਫਿਰ ਮੈਂ ਨਾ ਮੇਰਾ ਮਨ ਕੀਤਾ ਵੀ ਮੈਂ ਨਾ ਮਿੱਠਾ ਖਾ ਲਾਂ ਕੁਛ, ਵੀ ਮਿੱਠਾ ਖਾਣ ਨੂੰ ਦਿਲ ਕਰ ਰਿਹਾ ਸੀ। ਤੇ ਫਿਰ ਮੈਂ ਨਾ ਪਾਪਾ ਜੀ ਨੂੰ ਪੁੱਛ ਲਿਆ, ਤੇ ਤਰਨ ਨੂੰ ਵੀ ਪਸੰਦ ਨਹੀਂ ਹੈ ਨਾ ਸੇਵੀਆਂ, ਤੇ ਨੂਰ ਪੇਪਰ ਦੇਣ ਗਈ ਹੋਈ ਆ। ਤੇ ਫਿਰ ਮੈਂ ਸੋਚਿਆ ਨਾ ਵੀ ਮੈਂ ਸੇਵੀਆਂ ਬਣਾ ਲੈਂਦੀ ਹਾਂ ਅੱਜ। ਤੇ ਮੈਂ ਸੇਵੀਆਂ ਮਤਲਬ ਕਿ ਸੇਵੀਆਂ ਵਾਸਤੇ ਨਾ ਪਾਣੀ ਰੱਖ ਦਿੱਤਾ, ਤੇ ਤਰਨ ਤੋਂ ਨਾ ਸੇਵੀਆਂ ਮੰਗਵਾਈਆਂ ਨੇ ਮੈंने ਦੁਕਾਨ ਤੋਂ। ਦੁਕਾਨ ਬਿਲਕੁਲ ਨੇੜੇ ਹੀ ਆ ਆਪਣੇ ਇੱਥੇ। ਇੱਧਰ ਕੱਪੜੇ ਧੋ ਕੇ ਰੱਖੇ ਹੋਏ ਸੀਗੇ ਜਿਹੜੇ ਮਤਲਬ ਕਿ ਸੁੱਕੇ ਹੋਏ ਸੀ, ਮੈਂ ਲਾਹ ਕੇ ਲੈ ਕੇ ਆਈ ਹਾਂ ਇਸ ਤੋਂ ਪਹਿਲਾਂ। ਤੇ ਇੱਧਰ ਮੈਂ ਤੁਹਾਨੂੰ ਦਿਖਾ ਰਹੀ ਹਾਂ ਆਪਣੇ ਸੂਟ ਜਿਹੜੇ ਕਿ ਮੈਂ ਕਟਿੰਗ ਕੀਤੇ ਨੇ ਜੀ, ਠੀਕ ਹੈ। ਤੇ ਦੋ ਸੂਟ ਕਟਿੰਗ ਕੀਤੇ ਨੇ ਮੈਂ ਆਪਣੇ, ਤੇ ਇੱਕ ਸੂਟ ਮੰਮੀ ਦਾ ਕਟਿੰਗ ਕਰਨਾ, ਇੱਕ ਧਨੌਲੇ ਵਾਲੀ ਮੰਮੀ ਦਾ ਕਰਨਾ ਗਾ, ਇੱਕ ਮੈਂ ਆਪਣੀ ਮਤਲਬ ਇੱਥੋਂ ਵਾਲੀ ਮੰਮੀ ਦਾ ਕਰਨਾ, ਜਾਣੀ ਕਿ ਮੇਰੀ ਸੱਸ ਦਾ, ਹੈ ਨਾ। ਤੇ ਉਹ ਸੂਟ ਨਾ ਥੋੜ੍ਹਾ ਜਿਹਾ ਮਤਲਬ ਸੂਟ ਦਾ ਵੈਸੇ ਮੈਂ ਮਤਲਬ ਉਹ ਤਾਂ ਕਰ ਲਿਆ ਸੀ, ਨਾਪ ਵਗੈਰਾ ਲੈ ਲਿਆ ਸੀਗਾ ਸੂਟ ਦਾ। ਤੇ ਮੰਮੀ ਤੋਂ ਬਸ ਇੰਨਾ ਹੀ ਪੁੱਛਣਾ ਸੀਗਾ, ਕਿਉਂਕਿ ਮੰਮੀ ਦਾ ਸੂਟ ਜਿਹੜਾ ਪੂਰਾ 5 ਮੀਟਰ ਦਾ ਬਣਦਾ, ਵੀ ਉਹ ਕੱਪੜਾ 4.5 ਸੀ। ਮੈਂ ਕਿਹਾ ਚਲੋ ਵੀ ਅੱਧੀਆਂ ਬਾਹਾਂ ਦਾ ਬਣਾ ਦਿੰਦੀ ਹਾਂ। ਤੇ ਇਹ ਵਾਲਾ ਸੂਟ ਜਿਹੜਾ ਤੁਸੀਂ ਗ੍ਰੀਨ ਵਾਲਾ ਦੇਖ ਰਹੇ ਹੋਗੇ, ਇਹ ਨੂਰ ਦਾ ਗਾ, ਇਹ ਨੂਰ ਦਾ ਬਣਾਇਆ ਗਾ ਮੈਂਨੇ। ਤੇ ਬਸ ਬਾਹਰੇ ਪਾਪਾ ਜੀ ਪਏ ਸੀਗੇ ਇੱਧਰ, ਠੀਕ ਆ ਜੀ। ਤੇ ਪਾਪਾ ਜੀ ਨੂੰ ਮੈਂ ਕਹਿ ਦਿੱਤਾ ਸੀ, ਮੈਂ ਕਿਹਾ ਤੁਸੀਂ ਨਾ ਪਾਣੀ ਜਿਹੜਾ ਹੈਗਾ ਚੜ੍ਹਾ ਦਿਓ, ਤੇ ਵੀ ਪਾਣੀ ਚੜ੍ਹ ਜੇ ਤਾਂ ਮੋਟਰ 'ਚ ਚੜ੍ਹਾਉਣਾ ਪੈਂਦਾ ਫਰੈਂਡਸ, ਫਿਰ ਚੜ੍ਹਦਾ। ਦੇਖੋ ਇੱਧਰੋਂ ਤਰਨ ਆ ਗਿਆ ਹੈਗਾ ਸੇਵੀਆਂ ਲੈ ਕੇ। ਤੇ ਤਰਨ ਨਾ ਜਦੋਂ ਕੋਈ ਕੁਛ ਵੀ ਲੈਣ ਜਾਂਦਾ, ਕਹੂਗਾ ਮੈਨੂੰ 10 ਰੁਪਏ ਦਿਓ, ਮੈਂ ਵੀ ਚੀਜ਼ ਲੈ ਕੇ ਆਉਣੀ ਆ। ਤੇ ਫਰੈਂਡਸ, ਜਦੋਂ ਮੈਂ ਤਰਨ ਦਾ ਬਲੌਗ ਬਣਾਉਣੀ ਹੈ ਨਾ, ਮਤਲਬ ਜੇ ਤਰਨ ਨੂੰ ਬਲੌਗ 'ਚ ਲੈਂਦੀ ਹਾਂ ਤਾਂ ਤਰਨ ਵੀ ਕਾਫੀ ਜ਼ਿਆਦਾ ਖੁਸ਼ ਹੋ ਜਾਂਦਾ। ਇੱਧਰ ਦੇਖੋ, ਤਰਨ ਆਪਣੇ ਵਾਸਤੇ ਵੀ ਲੈ ਕੇ ਆਇਆ ਤੇ ਚੀਜ਼। ਤੇ ਇਹ ਵਾਲੀਆਂ ਸੇਵੀਆਂ ਨੇ ਜਿਹੜੀਆਂ ਕਿ ਦੁੱਧ ਵਿੱਚ ਮੈਂ ਬਣਾਉਣੀ ਹੁੰਦੀ, ਜਿਹੜੀ ਕਾਫੀ ਵਧੀਆ ਲੱਗਦੀਆਂ ਨੇ। ਇਹ ਮਿੱਠੀਆਂ ਵੀ ਬਣ ਜਾਂਦੀਆਂ ਨੇ ਫਰੈਂਡਸ, ਨਮਕੀਨ ਵੀ ਬਣ ਜਾਂਦੀਆਂ ਨੇ, ਦੋਨੇ ਤਰ੍ਹਾਂ ਬਣ ਜਾਂਦੀਆਂ ਨੇ। ਤੇ ਅੱਜ ਆਪਾਂ ਬਣਾਵਾਂਗੇ ਜੀ ਮਿੱਠੀਆਂ ਸੇਵੀਆਂ, ਠੀਕ ਹੈ। ਜਿਸ ਦਿਨ ਕਦੇ ਮੈਂ ਨਮਕੀਨ ਬਣਾਈਆਂ, ਤੁਹਾਨੂੰ ਨਮਕੀਨ ਦਾ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇੱਧਰ ਮੈਂ ਮੱਠੀਆਂ ਮੰਗਾ ਲਈਆਂ ਸੀ, ਮੈਂ ਕਿਹਾ ਚਲੋ ਸ਼ਾਮ ਨਾਲ ਚਾਹ ਨਾਲ ਖਾ ਲਾਂਗੇ। ਬਹੁਤ ਜ਼ਿਆਦਾ ਟੇਸਟੀ ਮੱਠੀਆਂ ਹੁੰਦੀਆਂ ਨੇ ਇਹ, ਤੇ ਕਾਫੀ ਵਧੀਆ ਲੱਗਦੀਆਂ ਨੇ, ਮਤਲਬ ਅਸੀਂ ਮੰਗਾ ਲੈਂਦੇ ਹੁੰਦੇ ਹਾਂ ਇਹ ਵਾਲੀਆਂ। ਤੇ ਇੱਧਰ ਮੈਂ ਜਿਹੜੀਆਂ ਸੇਵੀਆਂ ਨੇ, ਠੀਕ ਹੈ ਜੀ, ਉਹ ਪੈਕਟ ਖੋਲ੍ਹ ਕੇ ਜਿਹੜੇ ਸੇਵੀਆਂ ਦੇ ਵਿੱਚ ਪਾਉਂਗੀ ਮੈਂ। ਤੇ ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਪਾਣੀ ਪਾਇਆ ਮੈਂ ਇਹਦੇ ਵਿੱਚ, ਠੀਕ ਹੈ ਜੀ। ਪਾਣੀ ਦੇ ਵਿੱਚ ਜਿਹੜਾ ਹੈਗਾ ਇਲਾਇਚੀ ਪਾਈ ਸੀਗੀ ਤੇ ਮਿੱਠਾ ਪਾ ਦਿੱਤਾ ਸੀ, ਠੀਕ ਹੈ ਜੀ। ਤੇ ਜਦੋਂ ਉਹਦਾ ਮਤਲਬ ਵੀ ਚੀਨੀ ਜਿਹੜੀ ਹੈ ਨਾ ਚੰਗੀ ਤਰ੍ਹਾਂ ਉਹਦੇ ਵਿੱਚ ਘੁਲ ਗਈ, ਉਸ ਤੋਂ ਬਾਅਦ ਹੀ ਮੈਂ ਸੇਵੀਆਂ ਪਾਈਆਂ ਨੇ। ਸੇਵੀਆਂ ਜਿਹੜੀਆਂ ਸਿਰਫ ਫਰੈਂਡਸ ਇਹ 5 ਮਿੰਟ 'ਚ ਤਿਆਰ ਹੋ ਜਾਂਦੀਆਂ ਨੇ, ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਤੇ ਬਸ ਸੇਵੀਆਂ ਪਾ ਦੂੰਗੀ ਮੈਂ ਇਹਦੇ ਵਿੱਚ। ਦੋ ਪੈਕਟ ਪਾ ਲਏ ਸੀਗੇ ਮੈਂਨੇ, ਮੈਂ ਕਿਹਾ ਚਲੋ ਸਾਰੇ ਜਣੇ ਖਾ ਲੈਣਗੇ। ਵੈਸੇ ਬਹੁਤ ਜ਼ਿਆਦਾ ਟੇਸਟੀ ਬਣੀਆਂ ਸੀਗੀਆਂ ਸੇਵੀਆਂ, ਠੀਕ ਹੈ ਜੀ।
ਇੱਧਰ ਦੇਖੋ ਫਰੈਂਡਸ, ਸੇਵੀਆਂ ਬਿਲਕੁਲ ਪਾ ਦਿੱਤੀਆਂ ਨੇ ਅਤੇ ਬਸ ਇਹਦੇ ਵਿੱਚ ਹੁਣ ਮੈਂ ਪਾਉਂਗੀ ਦੁੱਧ। ਦੁੱਧ ਪਾ ਕੇ ਜਿਹੜਾ ਹੈਗਾ ਇਹਨੂੰ ਹਿਲਾਉਣਾ ਗਾ ਫਰੈਂਡਸ, ਤੁਸੀਂ ਹਿਲਾਉਂਦੇ ਰਹਿਣਾ ਇਹਨੂੰ ਬਸ, ਵੀ ਉਹ ਨਹੀਂ ਕਰਨਾ ਹੈਗਾ, ਨਹੀਂ ਤਾਂ ਨੀਚੇ ਨਾ ਇਹ ਚਿਪਕ ਜਾਂਦੀਆਂ ਨੇ। ਅਤੇ ਬਸ ਇਹਨੂੰ ਹਿਲਾਉਂਦੇ ਰਹਿਣਾ। ਦੇਖੋ ਇਕੱਠੀਆਂ ਜਿਹੀਆਂ ਹੋ ਗਈਆਂ ਸੀ ਨਾ, ਬਸ ਇਹਨੂੰ ਹਿਲਾਉਂਦੇ ਰਹੋ ਅਤੇ ਬਸ ਫਿਰ ਇਹ ਜਲਦੀ ਬਣ ਜਾਂਦੀਆਂ ਨੇਗੀਆਂ। ਠੀਕ ਹੈ ਜੀ, ਬਸ ਇਹਨੂੰ ਉਬਾਲੀ ਆਉਣੀ ਹੈ, ਇੱਕ ਉਬਾਲੀ ਦੇ ਵਿੱਚ ਇਹ ਤਿਆਰ ਹੋ ਜਾਣਗੀਆਂ। ਠੀਕ ਹੈ ਜੀ, ਮੈਂ ਉਬਾਲੀ ਆਉਣ ਦਾ ਵੇਟ ਕਰੂੰਗੀ, ਬਸ 3-4 ਮਿੰਟ ਦੇ ਵਿੱਚ ਇਹਦੇ ਵਿੱਚ ਉਬਾਲੀ ਆ ਜੂਗੀ। ਅਤੇ ਇਹਦੇ ਵਿੱਚ ਤੁਸੀਂ ਮਤਲਬ ਇਸ ਟਾਈਮ ਵੀ ਦੇਸੀ ਘਿਓ ਪਾ ਸਕਦੇ ਹੋ, ਅਤੇ ਬਟ ਮੈਂ ਨੀਚੇ ਉਤਾਰ ਕੇ ਪਾਇਆ ਸੀ ਦੇਸੀ ਘਿਓ। ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ ਫਰੈਂਡਸ, ਤੁਸੀਂ ਵੀ ਇਹਨੂੰ ਇਸ ਤਰ੍ਹਾਂ ਟਰਾਈ ਕਰ ਸਕਦੇ ਹੋ। ਠੀਕ ਹੈ ਜੀ, ਅਤੇ ਜਿਹੜੇ ਮੇਰੇ ਚੈਨਲ 'ਤੇ ਨਵੇਂ ਵਿਜ਼ਿਟ ਕਰ ਰਹੇ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ। ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਵੀਡੀਓ 'ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਜੀ। ਲਓ ਜੀ, ਬਸ ਇਹਦੇ ਵਿੱਚ ਉਬਾਲ ਜਿਹੜਾ ਹੈਗਾ 1-2 ਮਿੰਟਾਂ ਤੱਕ ਦੇਖੋ ਤੁਸੀਂ ਆਉਣਾ ਸ਼ੁਰੂ ਹੋ ਗਿਆ। ਇਹਦੇ ਵਿੱਚ ਓਨਲੀ 5 ਤੋਂ 6 ਮਿੰਟ ਲੱਗਦੇ ਨੇ ਫਰੈਂਡਸ ਇਹਨੂੰ ਤਿਆਰ ਹੋਣ 'ਤੇ। ਜਦੋਂ ਉਬਾਲੀ ਆ ਜਾਂਦੀ ਹੈ ਨਾ ਇਹਦੇ ਵਿੱਚ, ਬਸ ਇਹ ਨਾਲ ਦੀ ਨਾਲ ਹੀ ਪੱਕ ਜਾਂਦੀਆਂ ਨੇ, ਕਿਉਂਕਿ ਬਿਲਕੁਲ ਬਰੀਕ ਹੁੰਦੀਆਂ ਨੇ ਇਹ। ਲਓ ਜੀ, ਉਬਾਲੀ ਆ ਗਈ ਹੈ, ਦੇਖੋ ਜੀ। ਬਸ ਹੁਣ ਮੈਂ ਇਹਨੂੰ ਗੈਸ ਨੂੰ ਕਰ ਦੂੰਗੀ ਜੀ ਬੰਦ। ਲਓ ਜੀ, ਬਿਲਕੁਲ ਤਿਆਰ ਨੇ ਆਪਣੀਆਂ ਸੇਵੀਆਂ। ਅਤੇ ਹੁਣ ਮੈਂ ਸਭ ਤੋਂ ਪਹਿਲਾਂ ਥਾਲ ਲਵਾਉਂਗੀ ਜੀ, ਉਸ ਤੋਂ ਬਾਅਦ ਜਿਹੜਾ ਹੈਗਾ ਪਾਪਾ ਜੀ ਨੂੰ ਪਾ ਕੇ ਦਊਂਗੀ, ਤਰਨ ਨੂੰ ਵੀ ਮੈਂ ਪਾ ਕੇ ਦਊਂਗੀ। ਤਰਨ ਨੂੰ ਦੇਖਦੀ ਹਾਂ ਕੀ ਕਹਿੰਦਾ ਗਾ। ਵੈਸੇ ਉਹ ਨਖਰੇ ਬਹੁਤ ਕਰਦਾ ਖਾਣ ਖਾਣ ਲੱਗੇ, ਚਾਹੇ ਉਹਨੂੰ ਚੀਜ਼ ਪਸੰਦ ਵੀ ਹੋਵੇ ਨਾ, ਜਦੋਂ ਉਹਦਾ ਖੇਡ 'ਚ ਧਿਆਨ ਹੁੰਦਾ ਨਾ, ਫਿਰ ਤਾਂ ਉਹ ਬਿਲਕੁਲ ਹੀ ਨਹੀਂ ਫਰੈਂਡਸ ਖਾਂਦਾ, ਬਹੁਤ ਤਰਲੇ ਮਿੰਨਤਾਂ ਕਰਾਉਂਦਾ ਗਾ। ਲਓ ਜੀ, ਇੱਧਰ ਪਾਪਾ ਜੀ ਨੂੰ ਜਿਹੜੀਆਂ ਪਾ ਕੇ ਦੇ ਰਹੀ ਹਾਂ।
ਤਰਨ, ਉਰੇ ਆ। ਹੈਂ? ਚੱਲ ਖਾ ਲਾ ਹੁਣ।
ਬਹੁਤ ਜ਼ਿਆਦਾ ਸਵਾਦ ਬਣੀ ਨੇ। ਟਾਈਮ ਵੀ ਆ ਟਾਈਮ 2 ਵੱਜ ਗਏ। ਜ਼ਰੂਰ ਟਰਾਈ ਕਰੋ ਫਰੈਂਡਸ, ਮੈਨੂੰ ਤਾਂ ਬਹੁਤ ਜ਼ਿਆਦਾ ਟੇਸਟ ਲੱਗੀ।
ਤੇ ਬਾਕੀ ਨਾ ਕਿ ਮੈਂ ਨਮਕੀਨ ਵੀ ਬਣਾਉਣੀ ਹੁੰਦੀ ਆ, ਤੇ ਜਦੋਂ ਮੈਂ ਨਮਕੀਨ ਬਣਾਈ ਆ ਉਦੋਂ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ ਮੈਂ। ਅੱਜ ਮੇਰਾ ਮਿੱਠਾ ਖਾਣ ਨੂੰ ਜੀਅ ਕਰਦਾ ਸੀਗਾ, ਮੈਂ ਚਲੋ ਖਾ ਲੈਂਦੇ ਹਾਂ। ਨੂਰ ਦਾ ਫਰੈਂਡਸ ਅੱਜ ਨਾ ਪਹਿਲਾ ਪੇਪਰ ਆ ਪੰਜਾਬੀ ਏ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਨੂਰ 10ਵੀਂ ਕਲਾਸ 'ਚ, ਤੇ ਨੂਰ ਦਾ ਅੱਜ ਪਹਿਲਾ ਪੇਪਰ। ਤੇ ਮੈਂ ਸਵੇਰੇ ਨਾ ਵੀਡੀਓ ਬਣਾਉਣਾ ਭੁੱਲ ਗਈ, ਸਵੇਰੇ ਕੋਈ ਵੀਡੀਓ ਨਹੀਂ ਬਣਾਈ ਫਰੈਂਡਸ, ਬਸ ਮੈਨੂੰ ਸੀਗਾ ਫਟਾਫਟ ਕੰਮ ਨਿਬੇੜ ਲਾਂ ਮੈਂ। ਤੇ ਬਸ 3 ਕੁ ਵਜੇ ਉਹ ਆ ਜੂਗੀ, 11 ਤੋਂ ਹਾਂ 2 ਵਜੇ ਤੱਕ ਉਹਦਾ ਪੇਪਰ ਆ, 3 ਘੰਟਿਆਂ ਦਾ। ਸਰਦਾਰ ਜੀ ਛੱਡ ਕੇ ਆਏ ਸੀ।
ਹਾਂਜੀ, ਹੁਣੇ ਹੁਣੇ ਨੂਰ ਆਈ ਹੈ ਪੇਪਰ ਦੇ ਕੇ ਤੇ ਨੂਰ ਦਾ ਅੱਜ ਪਹਿਲਾ ਪੇਪਰ ਸੀ, ਤੁਹਾਨੂੰ ਦੱਸ ਕੇ ਹਟੀ ਹਾਂ। ਤੇ ਨੂਰ ਕਹਿੰਦੀ ਪੇਪਰ ਮੇਰਾ ਵਧੀਆ ਹੋ ਗਿਆ, ਬਾਕੀ ਰਿਜ਼ਲਟ ਦੱਸੂਗਾ। ਦੱਸ ਨੂਰ ਦੇ ਵਧੀਆ ਹੋ ਗਿਆ ਪੇਪਰ? ਆਉਂਦਾ ਸੀ ਸਾਰਾ ਪੇਪਰ? ਨੂਰ ਕਹਿੰਦੀ ਮੈਨੂੰ ਸਾਰਾ ਪੇਪਰ ਆਉਂਦਾ ਸੀਗਾ ਤੇ ਇੱਕ ਦੋ ਕੁਐਸਚਨ ਸੀ ਜਿਹੜੇ ਨਹੀਂ ਆਉਂਦੇ ਸੀ, ਬਾਕੀ ਸਾਰਾ ਪੇਪਰ ਆਉਂਦਾ ਸੀਗਾ ਨੂਰ ਨੂੰ। ਹੁਣ ਪੇਪਰ ਕਦੋਂ ਆ ਤੇਰਾ?
17 ਤਰੀਕ।
17 ਤਰੀਕ ਨੂੰ ਪੇਪਰ ਆਉਣਾ, ਇੰਨੀਆਂ ਛੁੱਟੀਆਂ। ਕਾਹਦਾ ਪੇਪਰ ਇੰਗਲਿਸ਼ ਦਾ? ਚੱਲ ਕਰ ਲਾ ਤਿਆਰੀ। ਕੱਲ੍ਹ ਨੂੰ ਹੈਗਾ ਤਰਨ ਦਾ ਪੇਪਰ, ਇੰਗਲਿਸ਼ ਦਾ ਤਰਨ ਦਾ ਪੇਪਰ ਹੈਗਾ ਬਸ। ਉਸ ਤੋਂ ਬਾਅਦ ਦੋ ਛੁੱਟੀਆਂ ਨੇ, 15 ਤਰੀਕ ਦਾ ਫਿਰ ਪੇਪਰ ਹੈਗਾ। ਦੋ ਛੁੱਟੀਆਂ ਹੁੰਦੀਆਂ ਨਾ ਫਿਰ ਤਾਂ। ਹਾਂ, 15 ਤਰੀਕ ਦਾ ਲਾਸਟ ਪੇਪਰ ਆ ਤਰਨ ਦਾ। ਤਰਨ ਤਾਂ ਹੋ ਜਾਊਗਾ ਫ੍ਰੀ ਤੇ ਨੂਰ ਦੇ ਸਟਾਰਟ ਹੋਏ ਨੇ ਅੱਜ ਤੇ ਨੂਰ ਦੇ ਖਤਮ ਹੋਣਗੇ 4 ਅਪ੍ਰੈਲ ਨੂੰ। ਤੇ 12 ਤਰੀਕ ਦਾ ਨੂਰ ਦਾ ਬਰਥਡੇ ਆ, ਬਟ 12 ਤਰੀਕ ਨੂੰ ਆਪਾਂ ਨਹੀਂ ਮਨਾਉਂਦੇ ਕਿਉਂਕਿ ਇਹਦੇ ਪੇਪਰ ਚੱਲ ਰਹੇ ਨੇ ਤਾਂ ਕਰਕੇ। ਤੇ ਬਾਕੀ ਇਹਦੇ ਬਾਰੇ ਆਪਾਂ ਫਿਰ ਗੱਲ ਕਰਾਂਗੇ ਤੁਹਾਡੇ ਨਾਲ। ਤੇ ਬਸ ਹੁਣ ਮੈਂ ਨੂਰ ਨੂੰ ਰੋਟੀ ਰੂਟੀ ਦਿੰਦੀ ਹਾਂ। ਠੀਕ ਆ, ਸੇਵੀਆਂ ਬਣਾਈਆਂ ਸੀ ਮੈंने। ਨੂਰ ਮੇਰਾ ਮਿੱਠਾ ਖਾਣ ਨੂੰ ਜੀ ਕਰਦਾ ਸੀ। ਤਰਨ ਨੇ ਵੀ ਖਾ ਲਈਆਂ। ਤਰਨ ਨਾ ਨੁੱਕਰ ਕਰਦਾ ਸੀ, ਕਹਿੰਦਾ ਮੈਂ ਨਹੀਂ ਖਾਣੀ, ਮੈਂ ਨਹੀਂ ਖਾਣੀ। ਮਸਾਂ ਬਿਠਾਈ ਆ ਉਹਨੂੰ। ਮੈਂ ਕਿਹਾ ਖਾ ਕੇ ਦੇਖ ਲੈ, ਜੇ ਤੈਨੂੰ ਵਧੀਆ ਲੱਗੀਆਂ ਤਾਂ ਖਾ ਲਈ, ਜੇ ਨਾ ਵਧੀਆ ਲੱਗੇ ਤਾਂ ਛੱਡ ਦੀ। ਪਰ ਉਹਨੂੰ ਵਧੀਆ ਲੱਗੀ।
ਯਕੀਨ ਨਹੀਂ ਹੋ ਰਿਹਾ ਵੀ ਇੰਨਾ ਪੇਪਰ ਦੀ ਟੈਨਸ਼ਨ ਲਈ ਹੋਈ ਸੀ, ਪੇਪਰ ਇੰਨਾ ਆਸਾਨ ਆ ਗਿਆ।
ਨੂਰ ਦਾ ਪੇਪਰ ਆਸਾਨ ਹੋ ਗਿਆ। ਨੂਰ ਕਹਿੰਦੀ ਮੈਨੂੰ ਟੈਨਸ਼ਨ ਹੋਈ ਪਈ ਸੀ। ਚੱਲ ਕੋਈ ਗੱਲ ਨਹੀਂ, ਸਾਰੇ ਪੇਪਰ ਬਸ ਐਵੇਂ ਹੀ ਹੋ ਜਾਣ। ਚਲੋ ਜੀ, ਰੋਟੀ ਪਾ ਕੇ ਦਿੰਦੇ ਹਾਂ। ਹਾਂਜੀ, ਟਾਈਮ ਹੋ ਗਿਆ ਸ਼ਾਮ ਦਾ। ਠੀਕ ਹੈ ਜੀ, ਚਾਹ ਪਾਣੀ ਪੀ ਲਿਆ ਆਪਾਂ। ਤੇ ਹੁਣ ਮੈਂ ਨਹਾ ਕੇ ਆਈ ਹਾਂ ਫਰੈਂਡਸ, ਕਿਉਂਕਿ ਨਾ ਮੈਨੂੰ ਨਾ ਬਹੁਤ ਹੋ ਜਾਂਦਾ ਸੀਗਾ। ਮੈਂ ਕਿਹਾ ਚੱਲ ਨਹਾ ਲਾਂ। ਤੇ ਨਹਾਉਣ ਤੋਂ ਪਹਿਲਾਂ ਮੈਂ ਬਰਤਨ ਸਾਫ਼ ਕਰਕੇ ਗਈ ਸੀ। ਠੀਕ ਹੈ ਜੀ, ਤੇ ਇੱਧਰ ਆਪਾਂ ਦਾਲ ਧਰ ਕੇ ਗਏ ਸੀ, ਦਾਲ ਮੇਰੀ ਰੈਡੀ ਆ, ਬਸ ਦੇਖੋ। ਠੀਕ ਹੈ ਜੀ, ਦਾਲ ਰੈਡੀ ਹੈ ਮੇਰੀ, ਬਸ ਮੈਂ ਇਹਨੂੰ ਬੰਦ ਕਰੂੰਗੀ ਗੈਸ ਨੂੰ। ਤੜਕਾ ਵਗੈਰਾ ਰੈਡੀ ਕਰਾਂਗੇ ਆਪਾਂ। ਠੀਕ ਹੈ ਜੀ, ਦਾਲ ਨੂੰ ਤੜਕਾ ਲਾਉਂਗੀ ਮੈਂ ਤੇ ਆਟਾ ਵਗੈਰਾ ਗੁੰਨ ਕੇ ਰੱਖ ਦਿੰਦੇ ਆਪਾਂ, ਠਹਿਰ ਕੇ ਰੋਟੀ ਬਣਾਉਂਗੀ। ਹੁਣ ਤਾਂ ਨਾ ਦਿਨਾਂ ਦਾ ਬਾਹਰ ਜ਼ਿਆਦਾ ਚੇਂਜ ਹੋ ਗਿਆ। 6:05 ਹੋ ਚੁੱਕੇ ਨੇ। ਠੀਕ ਹੈ ਜੀ, ਤੇ ਬਾਹਰੇ ਮੌਸਮ ਦਿਖਾਉਣੀ ਆ ਤੁਹਾਨੂੰ ਮੈਂ। ਦੇਖੋ ਅਮਰੂਦ ਦੇ ਪੱਤੇ ਕਿਵੇਂ ਝੜੇ ਪਏ ਆ, ਬਹੁਤ ਜ਼ਿਆਦਾ ਝੜਦੇ ਅਮਰੂਦ ਦੇ ਪੱਤੇ। ਤੇ ਫੁੱਲ ਸਾਰੇ ਨਾ ਖਿੜੇ ਸੀਗੇ, ਹੁਣ ਮੁਰਝਾ ਗਏ। ਕੱਲ੍ਹ ਨੂੰ ਸਵੇਰੇ ਸਵੇਰੇ ਫੇਰ ਦੁਬਾਰੇ ਫੁੱਲ ਖਿੜਨਗੇ, ਮੈਂ ਤੁਹਾਨੂੰ ਦਿਖਾਉਂਗੀ ਜਦੋਂ ਕੱਲ੍ਹ ਨੂੰ ਸਵੇਰੇ ਫੁੱਲ ਖਿੜੇ ਫਰੈਂਡਸ। ਠੀਕ ਹੈ ਜੀ, ਤੇ ਸ਼ਾਮ ਨੂੰ ਤਾਂ ਜੀਅ ਲੱਗਦਾ ਗਾ ਨਾ, ਦਿਨੇ ਤਾਂ ਬਿਲਕੁਲ ਜੀਅ ਨਹੀਂ ਲੱਗਦਾ, ਮਤਲਬ ਇਹੋ ਜਿਹੇ ਦਿਨ ਹੋ ਗਏ। ਸੂਟ ਮੈंने ਕੱਟੇ ਸੀਗੇ ਕੱਲ੍ਹ ਤੇ ਮੈਂ ਨਾ ਬਣਾਏ ਨਹੀਂ ਕਰਾਂਗੀ, ਬਣਾਉਂਗੀ।
ਕੈਮਰਾ ਸੈੱਟ ਕਰ ਲਈਏ ਆਪਾਂ, ਠੀਕ ਹੈ ਜੀ। ਤੇ ਜਿਹੜਾ ਇਹ ਵਾਲਾ ਸੂਟ ਮੈਂ ਘਰੇ ਲਾ ਲਿਆ, ਠੀਕ ਹੈ ਜੀ, ਘਰੇ ਪਾ ਲਿਆ ਕਰਾਂਗੇ ਹੁਣ। ਚਲੋ ਜੀ, ਹੁਣ ਫਟਾਫਟ ਆਪਾਂ ਕਰਦੇ ਹਾਂ ਕੰਮ। ਸਾਰਿਆਂ ਨਾਲੋਂ ਪਹਿਲਾਂ ਮੈਂ ਗੁੰਨਦੀ ਹਾਂ ਆਟਾ।
ਮੋਟਰ ਬੰਦ ਕਰ ਦੋ।
ਕਹਿਤਾ ਮੰਮੀ ਨੇ ਮੋਟਰ ਬੰਦ ਕਰਨ ਨੂੰ, ਨਹਾਉਂਦੇ ਨੇ ਮੰਮੀ।
ਕੀ?
ਤੇ ਮੰਮੀ ਨਾ ਘੰਟਾ ਕੁ ਪਹਿਲਾਂ ਲਹਿਰੇ ਤੋਂ ਆਏ ਨੇਗੇ, ਲਹਿਰੇ ਗਏ ਹੋਏ ਸੀ, 2-3 ਦਿਨ ਹੋ ਗਏ ਉਹਨਾਂ ਨੂੰ ਗਏ ਸੀ, ਉਹ ਸੰਡੇ ਨੂੰ ਗਏ ਸੀਗੇ ਤੇ ਅੱਜ ਆਏ ਨੇਗੇ ਮੰਮੀ। ਤੇ ਹੁਣ ਉਹ ਆ ਕੇ ਚਾਹ ਚੂਹ ਪੀ ਕੇ ਨਹਾਉਣ ਲੱਗ ਗਏ। ਉਸ ਤੋਂ ਪਹਿਲਾਂ ਮੈਂ ਨਹਾਉਣ ਸੀ। 6 ਵੱਜ ਚੁੱਕੇ ਨੇ ਫਰੈਂਡਸ, 6 ਤੋਂ ਵੱਜ ਕੇ 5 ਮਿੰਟ ਹੋ ਚੁੱਕੇ ਨੇ। ਅੱਜ ਆਪਾਂ ਧੋਈ ਮੂੰਗੀ ਦਾਲ ਬਣਾਈ ਹੈ। ਫਟਾਫਟ ਆਟਾ ਗੁੰਨ ਲੈਂਦੇ ਹਾਂ। ਮੈਂ ਸੋਚ ਰਹੀ ਹਾਂ ਵੀ ਹੁਣ ਮਸ਼ੀਨ 'ਤੇ ਬਹਿ ਜਾ। ਦੇਖੋ, ਜਦੋਂ ਹਨਾ ਮੇਰੀ ਨਾ ਸਿਹਤ ਜਿਹੀ ਮੈਨੂੰ ਠੀਕ ਲੱਗਦੀ ਆ, ਉਦੋਂ ਮੈਨੂੰ ਐਂ ਹੁੰਦਾ ਗਾ ਵੀ ਮੈਂ ਕੋਈ ਕੰਮ ਕਰ ਲਵਾਂ, ਪਰ ਜਦੋਂ ਬਿਲਕੁਲ ਐਂ ਹੋ ਜਾਂਦਾ ਨਾ, ਅੱਜ ਦਿਨੇ ਵੀ ਮੇਰੇ ਹੋਣ ਲੱਗ ਗਿਆ ਸੀ ਦਰਦ ਸਿਰ ਦਾ, ਤੇ ਪਰ ਮੈਂ ਗੋਲੀ ਲੈ ਲਈ। ਗੋਲੀ ਲੈ ਕੇ ਨਾ ਮੈਂ ਮਤਲਬ 15 ਕੁ ਮਿੰਟ ਜਿਹੜਾ ਹੈਗਾ ਗਾ, 15 ਕੁ ਮਿੰਟ ਹੀ ਪਈ ਹੋਊਗੀ, ਹਾਂ 15 ਕੁ ਮਿੰਟ ਹੀ ਪਈ ਸੀ। ਅੱਖਾਂ ਮੀਚ ਕੇ ਨਾ ਮੈਂ ਮਤਲਬ ਪੈ ਗਈ। ਨੀਂਦ ਭਾਵੇਂ ਨਾ ਆਵੇ, ਬਸ ਅੱਖਾਂ ਬੰਦ ਹੋਣੀਆਂ ਜ਼ਰੂਰੀ ਨੇ। ਤੇ ਉਹਦੇ ਨਾਲ ਨਾ ਫਿਰ ਮੇਰਾ ਥੋੜ੍ਹਾ ਜਿਹਾ ਦਿਮਾਗ ਸੈੱਟ ਹੋ ਗਿਆ। ਤੇ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਕਰਨੀ ਆ। ਤੇ ਜੇ ਫਰੈਂਡਸ ਮੈਂ ਮੇਕਅਪ ਨਾ ਨਾ ਕਰਾਂ ਤਾਂ ਮੈਨੂੰ ਸਰਦਾਰ ਜੀ ਬਹੁਤ ਬੋਲਦੇ ਆ। ਮੈਂ ਕਈ ਵਾਰੀ ਮਤਲਬ ਉਹ ਕਰ ਦਿੰਦੀ ਹਾਂ ਵੀ ਚੱਲ ਛੱਡ ਪਰਾਂ, ਕੀ ਕਰਨਾ, ਮੈਂ ਮਤਲਬ ਨਹੀਂ ਕਰਦੀ ਕਈ ਵਾਰੀ। ਫਿਰ ਮੈਨੂੰ ਸਰਦਾਰ ਜੀ ਆ ਕੇ ਬੋਲਦੇ ਨੇ ਬਹੁਤ, ਕਹਿੰਦੇ, ਕਹਿਣ ਲੱਗ ਜਾਂਦੇ ਆ, ਕਹਿੰਦੇ ਤੂੰ ਅੱਜ ਕਿਵੇਂ ਫਿਰਦੀ ਆ। ਤੇ ਤਾਂ ਕਰਕੇ ਫਰੈਂਡਸ ਮੈਨੂੰ ਫਿਰ ਕਰਨਾ ਪੈਂਦਾ। ਤੇ ਵੈਸੇ ਮੈਨੂੰ ਵੀ ਸ਼ੌਂਕ ਆ ਤਾਂ, ਇਹੋ ਜਿਹੀ ਗੱਲ ਨਹੀਂ ਵੀ ਮੈਨੂੰ ਸ਼ੌਂਕ ਨਹੀਂ ਹੈਗਾ।
ਮੈਨੂੰ ਵੀ ਸ਼ੌਂਕ ਹੈਗਾ। ਅਤੇ ਪਰ ਹੁੰਦਾ ਨਾ ਕਦੇ ਕਦੇ ਆਪਣਾ ਮਨ ਜਿਹਾ ਹੋ ਜਾਂਦਾ ਵਾ ਵੀ ਛੱਡ ਪਰਾਂ ਕੀ ਕਰਨਾ। ਅਤੇ ਜਾਂ ਕਈ ਵਾਰ ਆਪਣੇ ਕੰਮਾਂ ਕਾਰਾਂ 'ਚ ਟਾਈਮ ਨਹੀਂ ਲੱਗਦਾ ਅਤੇ ਫਿਰ ਮੈਨੂੰ ਬਹੁਤ ਬੋਲਦੇ ਨੇ ਆ ਕੇ ਸਰਦਾਰ, ਬੋਲਣ ਲੱਗ ਜਾਂਦੇ ਨੇ ਬਸ। ਅੱਜ ਵੀ ਮੇਰੇ ਨਾਲ ਉਹੀ ਕੰਮ ਹੋਇਆ। ਅੱਜ ਮੈਂ ਸਵੇਰੇ ਬਸ ਸਵੇਰੇ ਉੱਠ ਕੇ ਇਸ਼ਨਾਨ ਕਰ ਲਿਆ, ਉਸ ਤੋਂ ਬਾਅਦ ਬਸ ਕੁਛ ਨਹੀਂ, ਮਤਲਬ ਕੰਮਾਂ ਕਾਰਾਂ 'ਚ ਲੱਗੀ ਰਹੀ। ਫਿਰ ਸਿਹਤ ਜਿਹੀ ਥੋੜ੍ਹੀ ਜਿਹੀ ਠੀਕ ਨਹੀਂ ਮੇਰੀ ਹੈਗੀ ਅਤੇ ਹੁਣ ਫਿਰ ਸਰਦਾਰ ਜੀ ਮੈਨੂੰ ਨਾ ਦੋ ਤਿੰਨ ਵਾਰੀ ਬੋਲ ਹਟੇ, ਤਾਂ ਕਰਕੇ ਫਿਰ ਮੈਂ ਨਹਾ ਕੇ ਕੱਪੜੇ ਬਦਲ ਕੇ ਆਪਣਾ ਮੇਕਅਪ ਕਰ ਲਿਆ। ਲਓ ਜੀ, ਆਪਾਂ ਆਟਾ ਗੁੰਨਤਾ ਤੇ ਹੁਣ ਮੈਂ ਪਿਆਜ਼ ਵਗੈਰਾ ਕੱਟਦੀ, ਲਸਣ ਛਿੱਲਦੀ ਹਾਂ, ਫਿਰ ਤੁਹਾਨੂੰ ਮਿਲਦੇ।
ਆ ਦੇ ਰਬੜ ਪਈ। ਆਏ ਹਾਏ, ਐ ਕਿ ਉਹ ਚਨਿਆਂ 'ਚ ਇੰਨੀ ਮਿਰਚ ਪਾਤੀ ਸੀ ਨਾ, ਸੱਚ ਮੈਂ ਬਹੁਤ ਨਹੀਂ ਖਾਂਦਾ।
ਹਾਂਜੀ, ਆਪਾਂ ਉੱਪਰ ਆ ਗਏ, ਉੱਪਰ ਆ ਗਏ।
ਮੂੰਹ ਨਹੀਂ ਲਾਉਣਾ ਇਹਨੂੰ।
ਉੱਪਰ ਆ ਕੇ ਨਾ ਪਿਆਜ਼ ਪੂਜ ਮੈਂ ਕਿਹਾ ਉੱਪਰ ਜਾ ਕੱਟਦੇ। ਹੁਣ ਤਾਂ ਨਾ ਸ਼ਾਮ ਜਿਹੇ ਜੀ ਲੱਗਦਾ ਵੈਸੇ, ਦਿਨੇ ਤਾਂ ਜਮਾਂ ਨਹੀਂ ਜੀ ਲੱਗਦਾ, ਬੋਰਿੰਗ ਜਿਹੇ ਦਿਨ ਹੁੰਦੇ। ਪਿਆਜ਼ ਕੱਟਦੇ ਹਾਂ, ਲਸਣ ਛਿੱਲਦੇ ਹਾਂ, ਤੜਕਾ ਲਾਉਣੇ ਆ ਫਿਰ ਦਾਲ ਨੂੰ। ਆਟਾ ਉਟਾ ਗੁੰਨਿਆ ਵਾ, ਕੱਪੜੇ ਸਵੇਰੇ ਧੋਤੇ ਸੀ। ਤਰਨ ਕਿੱਥੇ ਆ ਵਾ? ਬੁਲਾ ਲਓ ਉਹਨੂੰ। ਲਓ ਜੀ, ਕਿਚਨ 'ਚ ਨਾ ਹੋ ਗਏ ਮੈਨੂੰ 15-20 ਮਿੰਟ ਆਈ ਨੂੰ ਅਤੇ ਬਾਹਰ ਦਾ ਵਿਊ ਦਿਖਾ ਰਹੀ ਸੀ, ਹਨੇਰਾ ਹੋ ਗਿਆ। ਅਤੇ ਇੱਧਰ ਮੈਂ ਦਾਲ ਨੂੰ ਤੜਕਾ ਲਾ ਦਿੱਤਾ ਗਾ, ਠੀਕ ਹੈ ਜੀ। ਦਾਲ ਜਿਵੇਂ ਤੁਹਾਨੂੰ ਦੱਸਿਆ ਸੀਗਾ, ਧੋਵੀਂ ਮੂੰਗੀ ਦਾਲ ਬਣਾਈ ਸੀ। ਲਓ ਜੀ, ਇੱਥੇ ਮੈਂ ਦਾਲ ਵਿੱਚ ਪਾ ਰਹੀ ਹਾਂ ਧਨੀਆ ਕੱਟ ਕੇ, ਠੀਕ ਹੈ ਜੀ, ਕਿਉਂਕਿ ਤੁਹਾਨੂੰ ਪਤਾ ਦਾਲ ਵਿੱਚ ਧਨੀਆ ਨਾ ਹੋਵੇ ਤਾਂ ਵਧੀਆ ਨਹੀਂ ਲੱਗਦੀ, ਸਰਦਾਰ ਜੀ ਨੂੰ ਤਾਂ ਖਾਸ ਕਰਕੇ। ਅਤੇ ਬਸ ਦਾਲ ਵਿੱਚ ਧਨੀਆ ਪਾਉਂਗੀ, ਧਨੀਆ ਪਾ ਕੇ ਉਸ ਤੋਂ ਬਾਅਦ ਮੈਂ ਬਣਾਉਂਗੀ ਜੀ ਪ੍ਰਸ਼ਾਦੇ, ਠੀਕ ਹੈ ਜੀ। ਲਓ ਜੀ, ਗੈਸ ਔਨ ਕਰ ਲਿਆ ਅਤੇ ਬਸ ਫਟਾਫਟ ਪ੍ਰਸ਼ਾਦੇ ਬਣਾ ਲਾਂਗੇ ਆਪਾਂ। ਦਾਲ ਆਪਣੀ ਬਣ ਗਈ ਆ, ਕਿਉਂਕਿ ਮੈਂ ਆਟਾ ਗੁੰਨ ਕੇ ਗਈ ਸੀਗੀ ਅਤੇ ਆਪਣਾ ਆਟਾ ਵੀ ਸੈੱਟ ਹੋ ਗਿਆ ਹੋਊਗਾ।
ਮੈਨੂੰ ਸੋਹਣਾ ਲੱਗਿਆ, ਕਹਿੰਦੀ ਮੈਂ ਕਿਹਾ ਚੱਲ ਸਿਉਂ ਲਈ, ਕਹਿੰਦੇ ਤੂੰ ਆਪਦਾ। ਤੇ ਇੱਕ ਸੂਟ ਪਿਛਲੇ ਸਾਲ ਦਾ ਮੇਰਾ ਲਿਆ ਪਿਆ ਸੀਗਾ, ਤੇ ਮਤਲਬ ਪਿਛਲੇ ਸਾਲ ਵੀ ਮੇਰੇ ਕੋਲ ਕਾਫੀ ਸੂਟ ਹੋ ਗਏ ਸੀ, ਇਸ ਲਈ ਫਿਰ ਮੈਂ ਉਹ ਸਟਿਚ ਨਹੀਂ ਸੀ ਕੀਤਾ। ਮੈਂ ਕਿਹਾ ਚੱਲ ਵੀ ਨਾ ਅਗਲੀ ਗਰਮੀ ਨੂੰ ਸਟਿਚ ਕਰ ਲਾਂਗੇ। ਇਸ ਲਈ ਹੁਣ ਮੈਂ ਨਾ ਸੂਟ ਉਹ ਵੀ ਕਟਿੰਗ ਕਰ ਲਿਆ ਤੇ ਇੱਕ ਸੂਟ ਹਜੇ ਮੈਂ ਹੋਰ ਕਟਿੰਗ ਕਰਨਾ ਗਾ। ਪਹਿਲਾਂ ਮੈਂ ਕਿਹਾ ਪਹਿਲਾਂ ਦੋਨੇ ਬਣਾ ਲਾਂ, ਉਸ ਤੋਂ ਬਾਅਦ ਫਿਰ ਮੈਂ ਸੂਟ ਜਿਹੜਾ ਉਹ ਵੀ ਕਟਿੰਗ ਕਰੂੰਗੀ। ਉਹ ਹੈਗਾ ਵਾਈਟ ਕਲਰ ਦਾ ਸੂਟ। ਤੇ ਬਾਕੀ ਦੇਖਦੇ ਹਾਂ, ਇੱਕ ਦੋ ਸੂਟ ਵਧੀਆ ਲੈ ਕੇ ਆਵਾਂਗੇ ਆਪਾਂ ਬਾਹਰ ਅੰਦਰ ਪਾਉਣ ਵਾਸਤੇ। ਮੈਂ ਕਿਹਾ ਸੀ ਸਰਦਾਰ ਜੀ ਨੂੰ ਵੀ ਸੂਟ ਦਵਾ ਲਿਆਇਓ। ਤੇ ਬਾਕੀ ਹੁਣ ਜਿਹੜੇ ਨਵੇਂ ਸੂਟ ਨੇ ਹਨਾ, ਵੀ ਸਰਦੀ ਵਿੱਚ ਪਾਉਣ ਵਾਲੇ ਹਨਾ, ਬਾਹਰਲੇ ਸੂਟ, ਉਹ ਮੈਂ ਰੱਖੂੰਗੀ, ਪਰ ਰੱਖਣ ਤੋਂ ਪਹਿਲਾਂ ਤੁਹਾਨੂੰ ਦਿਖਾਉਂਗੀ ਸਾਰੇ ਸੂਟ ਮੈਂ ਆਪਣੇ, ਤੇ ਮਤਲਬ ਕਿਸ ਤਰ੍ਹਾਂ ਦੀ ਮੈਂ ਸੂਟ ਪਾਉਣੀ ਹੈਗੀ। ਵੈਸੇ ਤੁਸੀਂ ਮੇਰੇ ਵੀਡੀਓਜ਼ ਦੇ ਵਿੱਚ ਮੈਂ ਦਿਖਾਉਂਦੀ ਰਹਿੰਦੀ ਹਾਂ ਸੂਟ ਆਪਣੇ, ਜਦੋਂ ਵੀ ਕਿਤੇ ਜਾਂਦੀ ਹੁੰਦੀ ਹਾਂ, ਤੇ ਪਰ ਫਿਰ ਵੀ ਮੈਂ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਸੂਟ ਦਿਖਾਉਂਗੀ ਉਹ। ਠੀਕ ਹੈ ਜੀ। ਚਲੋ ਜੀ, ਫਟਾਫਟ ਰੋਟੀਆਂ ਬਣਾ ਲਈਏ।
ਫਿਰ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਆਪਾਂ, ਕਿਉਂਕਿ ਮੈਂ ਇੱਕ ਜ਼ਰੂਰੀ ਗੱਲ ਕਰਨੀ ਹੈ ਤੁਹਾਡੇ ਨਾਲ। ਠੀਕ ਹੈ ਜੀ, ਫਿਰ ਕਰਦੇ ਹਾਂ। ਚਲੋ ਜੀ, ਬਸ ਇੱਥੇ ਮੈਂ ਫਟਾਫਟ ਬਣਾਉਂਗੀ ਜੀ ਫੁਲਕੇ ਅਤੇ ਮੈਂ ਨੂਰ ਨੂੰ ਆਵਾਜ਼ ਲਾ ਦਿੱਤੀ ਸੀਗੀ। ਮੈਂ ਕਿਹਾ ਵੀ ਆ ਕੇ ਪ੍ਰਸ਼ਾਦਾ ਫੜਾ ਦੇ ਮੰਮੀ ਉਹਨਾਂ ਨੂੰ। ਅਤੇ ਇਸ ਤੋਂ ਪਹਿਲਾਂ ਥਾਲ ਜਿਹੜਾ ਹੈਗਾ ਮੈਂ ਲਵਾ ਦਿੱਤਾ ਸੀਗਾ। ਅਤੇ ਬਸ ਫਟਾਫਟ ਜਿਹੜਾ ਹੈਗਾ ਆਪਾਂ ਸ਼ਾਮ ਦਾ ਕੰਮ ਨਿਬੇੜਾਂਗੇ। ਉਸ ਤੋਂ ਬਾਅਦ ਸਰਦਾਰ ਜੀ ਆ ਜਾਣਗੇ, ਫਿਰ ਆਪਾਂ ਵੀ ਸਾਰੀ ਰੋਟੀ ਖਾ ਲਾਂਗੇ। ਇੱਧਰ ਦੇਖੋ ਨੂਰ ਆ ਗਈ ਆ। ਨੂਰ ਕਿਚਨ ਵਿੱਚ ਕਾਫੀ ਮੇਰੀ ਹੈਲਪ ਕਰਵਾਉਂਦੀ ਹੈਗੀ, ਠੀਕ ਹੈ ਜੀ। ਅਤੇ ਮਤਲਬ ਕਿ ਰੋਟੀ ਵਗੈਰਾ ਫੜਾ ਦਿੰਦੀ ਹੁੰਦੀ ਆ। ਅਤੇ ਬਾਕੀ ਹੁਣ ਪੇਪਰ ਚੱਲ ਰਿਹਾ ਜੀ, ਪੇਪਰ ਚੱਲਣ ਕਰਕੇ ਮੈਂ ਜ਼ਿਆਦਾ ਕੰਮ ਕਾਰ ਨਹੀਂ ਕਰਵਾਉਂਦੀ ਹੈਗੀ ਇਹ ਤੋਂ। ਵੈਸੇ ਬਰਤਨ ਵਗੈਰਾ, ਝਾੜੂ ਵਗੈਰਾ ਹੈ ਨਾ ਕਰ ਦਿੰਦੀ ਹੁੰਦੀ ਹੈ ਇਹ। ਇੰਨੇ ਨਾਲ ਮੈਨੂੰ ਕਾਫੀ ਜ਼ਿਆਦਾ ਹੈਲਪ ਮਿਲ ਜਾਂਦੀ ਹੈ ਜੀ। ਬਾਕੀ ਬਿਮਾਰ ਰਹਿਣ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ ਗਾ, ਨਹੀਂ ਤਾਂ ਚਲੋ ਇੰਨਾ ਕਿੰਨਾ ਕੰਮ ਹੁੰਦਾ ਹੈ ਨਾ, ਖੁਦ ਵੀ ਕਰ ਸਕਦਾ ਬੰਦਾ। ਜਦੋਂ ਬਿਮਾਰ ਹੁੰਦੀ ਹਾਂ ਜੀ, ਉਦੋਂ ਮਤਲਬ ਮੈਨੂੰ ਹੈਲਪ ਦੀ ਲੋੜ ਹੁੰਦੀ, ਕਿਉਂਕਿ ਮਾਈਗ੍ਰੇਨ ਦਾ ਦਰਦ ਬਹੁਤ ਜ਼ਿਆਦਾ ਪਰੇਸ਼ਾਨ ਕਰਦਾ, ਸਿਰ ਦੁਖਣ ਲੱਗ ਜਾਂਦਾ ਫਰੈਂਡਸ, ਅੱਧਾ ਸਿਰ ਦੇ ਵਿੱਚ ਦਰਦ ਹੁੰਦਾ, ਉਲਟੀਆਂ ਲੱਗ ਜਾਂਦੀਆਂ ਨੇ, ਬਹੁਤ ਮੁਸ਼ਕਲ ਹੋ ਜਾਂਦੀ ਆ, ਫਿਰ ਇੰਜੈਕਸ਼ਨ ਲਾਉਣਾ ਪੈਂਦਾ ਗਾ ਜੀ। ਠੀਕ ਹੈ ਜੀ, ਹੈ ਨਾ। ਬਸ ਹੁਣ ਮੰਮੀ ਹੁਣਾਂ ਨੂੰ ਰੋਟੀ ਖਵਾ ਕੇ ਜੀ, ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਰੋਟੀ ਖਾ ਲਾਂਗੇ ਜੀ। ਅਤੇ ਬਾਕੀ ਦੱਸਿਓ ਅੱਜ ਦਾ ਬਲੌਗ ਕਿਸ ਤਰ੍ਹਾਂ ਦਾ ਲੱਗਿਆ, ਹੈ ਨਾ। ਲੋ ਜੀ, ਖਾਣਾ ਵਗੈਰਾ ਖਾ ਲਿਆ ਅਤੇ ਬਰਤਨ ਸਾਫ਼ ਕਰਾਂਗੇ ਜੀ, ਕਿਚਨ ਸਾਰੀ ਕਲੀਨ ਕਰਕੇ, ਠੀਕ ਹੈ ਜੀ। ਕੰਮ ਖਤਮ ਆ ਜੀ ਆਪਣਾ ਸ਼ਾਮ ਦਾ ਅੱਜ, ਠੀਕ ਹੈ ਜੀ। ਚਲੋ ਜੀ, ਫਿਰ ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ ਹੁਣ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Thanks for watching my video ਜੀ। Bye bye.